ਤੇ ਚਲੋ ਫਿਰ ਹੁਣ ਚਲਾਉਣੀ ਹੈ ਗੱਡੀ। ਦੇਖੋ ਫਿਰ ਹੈਂਡ ਬ੍ਰੇਕ ਔਨ, ਕਲਚ ਔਨ। ਪਹਿਲਾਂ ਦੇਖੋ ਇੱਧਰ ਰੋਡ ਖਾਲੀ ਹੈਗਾ, ਰਾਈਟ ਇੰਡੀਕੇਟਰ ਲਾ ਸਕਦੇ ਆ। ਕਲੱਚ ਅੱਧਾ ਛੱਡਣਾ, ਠੀਕ ਆ। ਜਦੋਂ ਰੋਡ ਖਾਲੀ ਹੋਣਾ ਉਦੋਂ ਗੱਡੀ ਨੂੰ ਚਲਾਉਣਾ ਆ। ਬਾਕੀ ਜਿਹੜਾ ਰਾਈਟ ਪੈਰ ਆ ਬ੍ਰੇਕ ਦੇ ਉੱਤੇ ਰੱਖ ਲਓ, ਰਾਈਟ ਪੈਰ ਬ੍ਰੇਕ ਤੇ ਰੱਖਿਓ, ਥੋੜਾ ਜਿਹਾ ਕਲੱਚ ਛੱਡਿਓ ਜੇ ਲੋਡ ਪਈ ਤਾਂ ਗੱਡੀ ਰੋਕਣੀ ਪੈਣੀ ਹੈ ਜੇ ਕੋਈ ਪਿੱਛੇ ਆਉਂਦਾ ਹੋਇਆ, ਮੂਹਰੇ ਵੀ ਦੇਖ ਕੇ। ਚਲੋ ਚਲੋ ਚਲੋ, ਲੈ ਕੇ ਜਾਓ ਗੱਡੀ ਉੱਧਰ ਨੂੰ, ਪਿੱਛੇ ਧਿਆਨ ਨਾਲ ਦੇਖ ਕੇ। ਇੱਥੇ ਇੱਥੇ ਰੱਖੋ ਗੱਡੀ, ਇਹ ਇੱਥੇ ਉੱਧਰ ਗੱਡੀ ਵੀ ਆਉਂਦੀ ਹੈ। ਚਲੋ ਤੋਰੋ, ਬ੍ਰੇਕ ਛੱਡੋ, ਤੋਰੋ ਮਾੜੀ ਗੱਡੀ ਮੇਰੇ ਵੱਲੋਂ। ਇੱਥੇ ਰੱਖੋ ਗੱਡੀ, ਸਿੱਧੀ ਰੱਖ ਲਓ ਇੱਥੇ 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 ਇੱਥੇ। ਹਾਂ, ਹੁਣ ਇੱਥੋਂ ਰਾਈਟ ਗੱਡੀ ਲੈ ਕੇ ਜਾਣੀ ਆ, ਚਾੜ ਕੇ ਗੱਡੀ ਕੱਟ ਕਰਨੀ ਆ। ਗੱਡੀ ਐਨ ਸਿੱਧੀ ਰਵੇ ਆਪਣੀ, ਜ਼ਿਆਦਾ ਗੱਡੀ ਰਾਈਟ ਨੂੰ ਨਾ ਲੈ ਕੇ ਜਾਇਓ, ਥੋੜੀ ਜਿਹੀ ਲੈਫਟ ਨੂੰ ਰੱਖੋ ਦੇ, ਥੋੜੀ ਚਾੜ ਕੇ। ਦੇਖੋ ਖਾਲੀ ਪਿੱਛੇ ਰੋਡ, ਕੋਈ ਆਉਂਦਾ ਤਾਂ ਨਹੀਂ, ਹੌਰਨ ਦੱਬ ਲਈਦਾ ਹੁੰਦਾ। ਨਹੀਂ ਨਹੀਂ, ਹਜੇ ਨਹੀਂ ਘੁਮਾਉਣੀ ਗੱਡੀ, ਥੋੜੀ ਜਿਹੀ ਵਧਾ ਕੇ ਅੱਗੇ ਨੂੰ। ਹਾਂ, ਲੈਫਟ ਸਾਈਡ ਤੇ ਰਵੇ ਗੱਡੀ ਬਸ ਆਪਣੀ। ਮੇਰੇ ਵੱਲ ਘੁਮਾਓ ਬਸ ਬਸ ਬਸ, ਥੋੜੀ ਥੋੜੀ ਥੋੜੀ। ਉਹ ਜ਼ਿਆਦਾ ਗੱਡੀ ਲਈ ਆਉਂਦੇ ਇੱਧਰ ਨੂੰ। ਪਹਿਲਾਂ ਪਿੱਛੇ ਦੇਖਿਓ ਰੋਡ ਕਲੀਅਰ ਹੈ, ਇੱਥੇ ਰੱਖੋ ਗੱਡੀ। ਪਹਿਲਾਂ ਅੱਗੇ ਜਾ ਕੇ ਗੱਡੀ ਰੋਕ ਲਿਓ, ਕਲੱਚ ਦਬਾਓ, ਬ੍ਰੇਕ ਛੱਡ ਦਿਓ, ਰਹਿੰਦੇ ਰਹਿੰਦੇ ਨਾ ਲਾਇਓ। ਇੱਥੇ ਰੱਖੋ ਗੱਡੀ, ਹਾਫ ਕਲੱਚ ਰੱਖਿਓ, ਥੋੜੀ ਘੁਮਾਓ ਹੋਰ ਇੱਧਰ ਨੂੰ। ਸਟੀਅਰਿੰਗ ਦਾ ਹਾਂ ਸਿੱਧਾ, ਮੂਹਰੇ ਐਕਟਿਵਾ ਦਾ ਵੀ ਧਿਆਨ ਰੱਖਣਾ। ਛੱਡ ਦਿਓ ਸਾਰਾ ਕਲੱਚ, ਸਪੀਡ ਦੱਬੋ, ਇੰਡੀਕੇਟਰ ਬੰਦ ਕਰੋ। ਕਲੱਚ ਛੱਡਤਾ ਸਾਰਾ, ਇੰਡੀਕੇਟਰ ਨਹੀਂ ਬੰਦ ਹੋਇਆ। ਬਾਕੀ ਜਿੱਦਾਂ ਟ੍ਰੈਫਿਕ ਵਿੱਚ ਗੱਡੀ ਚਲਾਉਂਦੇ ਪਏ ਆ, ਹੋਰਨ ਵੀ ਬਹੁਤ ਦੱਬਣੇ ਪੈਣੇ ਆ ਤੇ ਅਗਲੇ ਦਾ ਵੀ ਧਿਆਨ ਰੱਖਣਾ ਪੈਣਾ, ਅਗਲਾ ਕਿੱਧਰ ਨੂੰ ਚੱਲਾ ਆ। ਬਾਕੀ ਜਿੱਥੇ ਲੋੜ ਆ ਬ੍ਰੇਕ ਲਾਉਣ ਦੀ, ਉੱਥੇ ਗੱਡੀ ਰੋਕਣੀ ਵੀ ਪੈਣੀ ਆ, ਕਲੱਚ ਦਬਾ ਕੇ ਬ੍ਰੇਕ ਲਾਉਣੀ ਪੈਣੀ ਆ। ਅਗਲੀ ਗੱਡੀ ਦਾ ਫਾਸਲਾ ਪਤਾ ਕਿੰਨਾ ਰੱਖਣਾ ਆ? ਹੂੰ ਪਤਾ ਕਿ ਨਹੀਂ? ਅਗਲੇ ਤੋਂ ਯਾਨੀ ਕਿ ਤੁਸੀਂ ਫਾਸਲਾ ਉਨਾ ਬਣਾ ਕੇ ਰੱਖਣਾ ਕਿ ਅਗਲੀ ਗੱਡੀ ਦੇ ਟਾਇਰ ਆਪਾਂ ਨੂੰ ਦਿਸਣੇ ਚਾਹੀਦੇ ਆ, ਠੀਕ ਆ। ਜੇ ਕੋਲ ਜਾਂਦੀ ਹੋਵੇ ਗੱਡੀ ਉਹਦੇ ਤੇ ਕਲੱਚ ਦਬਾ ਕੇ ਬ੍ਰੇਕ ਲਾ ਸਕਦੇ ਆ। ਹੁਣ ਆਪਾਂ ਸਿੱਧੀ ਰੱਖਣੀ ਗੱਡੀ 'ਚ, ਆਪਾਂ ਜਾਣਾ ਹਾਈਵੇ ਤੇ, ਰਾਈਟ ਇੰਡੀਕੇਟਰ ਲਾਓ, ਕਾਹਲੀ ਨਹੀਂ ਕਰਨੀ ਆ। ਜੇ ਕੋਈ ਪਿੱਛੇ ਤੁਹਾਨੂੰ ਓਵਰਟੇਕ ਕਰਦਾ ਆ, ਗੱਡੀ ਨੂੰ ਸਲੋ ਕਰ ਲਿਓ, ਰੋਕਣ ਦੀ ਲੋੜ ਹੋਈ ਗੱਡੀ ਨੂੰ ਰੋਕ ਲਿਓ, ਕਿਉਂਕਿ ਆਪਾਂ ਰਾਸਤਾ ਇੱਧਰੋਂ ਵੀ ਦੇਖਣਾ ਖਾਲੀ ਹੋਵੇ। ਹੁਣ ਹਾਈਵੇ ਤੇ ਗੱਡੀ ਚਾੜਨੀ ਆ, ਪਹਿਲਾਂ ਚੈੱਕ ਕਰੋ ਲਾਈਨ ਖਾਲੀ ਆ, ਕੋਈ ਆਉਂਦਾ ਤਾਂ ਨਹੀਂ ਗਾ ਵਾਲੀ ਲਾਈਨ ਦੇ ਵਿੱਚ। ਮਾੜੀ ਮਾੜੀ ਮੂਵ ਕਰਨੀ ਆ, ਆ ਥੱਲੇ ਰੱਖਿਓ ਗੱਡੀ ਆਹ ਵਾਲੀ ਲਾਈਨ ਵਿੱਚ।
ਗੇਅਰ ਪਾਈਏ ਦੂਸਰਾ। ਚਲੋ ਰੇਸ ਵਧਾਓ ਤਾਂ ਗੇਅਰ ਪਾਈਏ। ਚਲੋ ਰੇਸ ਛੱਡੋ, ਕਲੱਚ ਦੱਬੋ, ਛੱਡੋ ਕਲੱਚ, ਪਰ ਥੋੜਾ ਸਲੋ ਛੱਡਣਾ ਕਲੱਚ। ਉਹਦਾ ਯਕਦਮ ਛੱਡਿਆ, ਦੇਖ ਲਓ ਝਟਕਾ ਮਾਰਿਆ ਗੱਡੀ ਨੇ। ਹੁਣ ਜਿੱਦਾਂ ਆਹ ਜਿਹੜੀ ਲਾਈਨ ਬਣੀ ਉਹ ਆ, ਆਹ ਹੁਣ ਮੂਹਰੇ ਜਾ ਕੇ ਲਾਈਨ ਖਤਮ ਆ, ਰੋਡ ਮੂਹਰੇ ਜਾਣੀ ਖਤਮ ਆ। ਹੁਣ ਆਪਾਂ ਨੂੰ ਹਾਂ ਵਾਲੀ ਲਾਈਨ ਵਿੱਚ ਜਾਣਾ ਪੈਣਾ, ਕਿਉਂਕਿ ਹੁਣ ਮੂਹਰੇ ਦੋ ਲਾਈਨਾਂ ਚੱਲਣੀਆਂ ਆ। ਰਾਈਟ ਇੰਡੀਕੇਟਰ ਲਾਓ, ਸ਼ੀਸ਼ਾ ਦੇਖਿਓ ਇੱਧਰੋਂ, ਮਾੜੀ ਮਾੜੀ ਗੱਡੀ ਇੱਧਰੋਂ ਕਰੋ, ਹਲਕੀ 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 ਹਲਕੀ, ਹਾਂ ਇੱਦਾਂ, ਬਸ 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 ਬਸ। ਹੁਣ ਸਿੱਧੀ ਰੱਖਣੀ ਗੱਡੀ ਆਪਾਂ, ਲਾਈਨ ਦੇ ਅੰਦਰ ਹੀ ਰੱਖਣੀ ਆ। ਇੰਡੀਕੇਟਰ ਬੰਦ ਕਰ ਦਿਓ। ਥੋੜ੍ਹੀ ਜਿਹੀ ਨਾ ਰੇਸ ਵਧਾ ਕੇ ਰੱਖਿਓ, ਕਿਉਂਕਿ ਹੁਣ ਆਪਾਂ ਗੱਡੀ ਹੈ ਨਾ ਪੁਲ ਚੜ੍ਹਦੇ ਪਏ ਆ। ਤੀਹ ਦੀ ਸਪੀਡ ਰੱਖ ਲਿਓ, ਤੀਹ ਦੀ ਸਪੀਡ, ਹਾਂ ਬਹੁਤ ਇੰਨੀ ਹੈ, ਗੱਡੀ ਦਾ ਜ਼ੋਰ ਜਿਹਾ ਨਾ ਲੱਗੇ। ਅੱਗੇ ਉਹ ਗੱਡੀ ਆਪਾਂ ਨਾਲੇ ਕੱਟ ਕਰਨੀ ਆ ਲੈਫਟ, ਆਪਾਂ ਉੱਥੋਂ ਜਾਣਾ ਆ ਥੱਲੇ ਨੂੰ, ਬਸ ਸਿੱਧੇ ਸਿੱਧੇ। ਹਾਂ ਇੱਥੋਂ ਲੈਫਟ ਇੰਡੀਕੇਟਰ, ਸ਼ੀਸ਼ਾ ਵੀ ਚੈੱਕ ਕਰਨਾ ਹੈ। ਹਾਂ ਲੈਫਟ ਦੇਖ ਕੇ ਕਲੀਅਰ ਕਲੀਅਰ ਹੋਵੇ ਰੋਡ, ਬਸ ਖਾਲੀ ਆ ਨਾ। ਹੌਲੀ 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 ਹੌਲੀ। ਹੁਣ ਉਤਰਾਈ ਤੇ ਦੇਖ ਲਓ ਆਪਣੀ ਗੱਡੀ ਆ ਗਈ, ਆਪਾਂ ਰੇਸ ਦੱਬਦੇ ਗੱਡੀ ਬਹੁਤ ਤੇਜ਼ ਹੁੰਦੀ ਆ, ਯਾਨੀ ਕਿ ਸਪੀਡ ਆਪਾਂ ਉਨੀ ਕੁ ਦੱਬਣੀ ਆ ਜਿੰਨੀ ਜ਼ਰੂਰਤ ਆ। ਜੇ ਸਪੀਡ ਜ਼ਿਆਦਾ ਹੁੰਦੀ ਆ ਰੇਸ ਤੋਂ ਮਾੜਾ ਪੰਜਾ ਚੱਕ ਲੈਣਾ ਆ। ਇੰਡੀਕੇਟਰ ਬੰਦ ਕਰ ਦਿਓ। ਹੁਣ ਆਪਾਂ ਇੱਥੋਂ ਸਿੱਧੇ ਜਾਣਾ ਆ, ਸਿੱਧੇ ਜਾ ਕੇ ਆਹ ਵਾਲਾ ਹੈ ਨਾ ਕੱਟ ਛੱਡ ਕੇ ਅਗਲਾ ਕੱਟ ਆਪਾਂ ਰਾਈਟ ਕੱਟਣਾ ਆ। ਅੱਗੇ ਗੱਡੀ ਆਪਾਂ ਲੈ ਕੇ ਜਾਣੀ ਆ ਹਰਗੋਬਿੰਦ ਨਗਰ। ਆ ਵੀ ਜਿੱਦਾਂ ਚੁਰਸਤਾ ਬਣਿਆ ਆ, ਦੋਨਾਂ ਪਾਸੇ ਦੇਖਣਾ ਆ, ਕੋਈ ਇੱਧਰੋਂ ਜਾਂ ਉੱਧਰੋਂ ਆਉਂਦਾ ਤਾਂ ਨਹੀਂ ਆ। ਜੇ ਕੋਈ ਆਉਂਦਾ ਹੋਇਆ ਕਲੱਚ ਬ੍ਰੇਕ, ਹੌਰਨ ਦੱਬੋ ਫੇਰ। ਚਲੋ
ਉਹ ਅੱਗੇ ਵਾਲਾ ਮੋੜ ਛੱਡਣਾ, ਪਹਿਲਾ ਮੋੜ ਛੱਡ ਕੇ ਅੱਗੇ ਵਾਲਾ ਰਾਈਟ ਲੈ।
ਹਾਂ, ਪਹਿਲਾ ਮੋੜ ਛੱਡ ਕੇ ਅੱਗੇ ਵਾਲਾ ਮੋੜ ਆਪਾਂ ਹਾਂ ਰਾਈਟ ਕੱਟਣਾ ਆ, ਕਿਉਂਕਿ ਪਹਿਲਾ ਆਉਣ ਲਈ ਆ, ਅਗਲਾ ਜਿਹੜਾ ਮੋੜ ਆ ਉਹ ਜਾਣ ਲਈ ਉੱਧਰ ਨੂੰ। ਪਰ ਕਈ ਜਣੇ ਕਹਿੰਦੇ ਨਾ ਉੱਧਰੋਂ ਵੀ ਕਈ ਆਉਣ ਲੱਗ ਪੈਂਦੇ ਹੁੰਦੇ ਆ ਰੋਂਗ ਸਾਈਡ ਤੋਂ, ਉਹ ਵੀ ਖਿਆਲ ਰੱਖਣਾ ਆ। ਤੁਸੀਂ ਰਾਈਟ ਇੰਡੀਕੇਟਰ ਲਾਓ, ਹਾਂ, ਰੇਸ ਛੱਡ ਦਿਓ, ਗੱਡੀ ਥੋੜ੍ਹੀ ਸਲੋ ਕਰ ਲਓ, ਕਲੱਚ ਦਬਾਓ, ਥੋੜ੍ਹੀ ਬ੍ਰੇਕ ਲਾਓ, ਕਲੱਚ ਫੁੱਲ, ਪਹਿਲਾ ਗੇਅਰ ਪਾਉਣਾ ਪੈਣਾ ਆਪਾਂ ਨੂੰ, ਕਲੱਚ ਫੁੱਲ, ਪਹਿਲਾ ਗੇਅਰ। ਠੀਕ ਹੈ, ਤੋਰੋ ਗੱਡੀ ਮਾੜੀ ਅੱਗੇ ਨੂੰ ਕਰੋ ਗੱਡੀ। ਹਾਫ ਕਲੱਚ ਰੱਖ ਲਈਦਾ ਹੁੰਦਾ, ਯਕਦਮ ਨਹੀਂ ਕਲੱਚ। ਬ੍ਰੇਕ ਛੱਡ ਦਿਓ, ਬ੍ਰੇਕ ਛੱਡ ਦਿਓ, ਹਾਫ ਕਲੱਚ ਰੱਖ ਲਈਦਾ ਹੁੰਦਾ। ਚਲੋ ਚਲੋ, ਬ੍ਰੇਕ ਨਾ ਲਾਇਓ ਹੁਣ। ਪਿੱਛੇ ਖਾਲੀ ਹੈ, ਸ਼ੀਸ਼ੇ ਵਿੱਚ ਦੇਖਿਓ। Brake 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 ਲਾਉਣੀ ਪੈਣੀ ਹੈ ਇਦਾਂ। ਕਲੱਚ ਫੁੱਲ ਦੱਬ ਕੇ ਨਾਲੇ ਰੱਖੋ। ਚਲੋ ਅੱਧਾ ਕਲੱਚ ਛੱਡੋ ਹੁਣ, ਬ੍ਰੇਕ ਛੱਡੋ। ਪਿੱਛੇ ਦੇਖ ਲਓ ਇੱਕ ਵਾਰੀ, ਖਾਲੀ ਹੈ ਨਾ ਰੋਡ? ਏਦਾਂ ਜੇ ਕੋਈ ਹੁਣ ਮੂਹਰੇ ਰੁਕਿਆ ਆ, ਗੱਡੀ ਰੋਕਣੀ ਪੈਣੀ ਆ ਆਪਾਂ ਨੂੰ, ਨਹੀਂ ਤਾਂ ਗੱਡੀ ਵਿੱਚ ਵੱਜਣੀ ਆ। ਟਾਇਰ ਸਿੱਧੇ ਕਰੋ। ਨਾਲੇ ਜਦੋਂ ਬ੍ਰੇਕ ਲਾਉਣੀ ਆ, ਹਾਫ ਕਲੱਚ ਤੇ ਨਹੀਂ, ਫੁੱਲ ਕਲੱਚ ਡਾਊਨ ਕਰਕੇ ਬ੍ਰੇਕ ਲਾਉਣੀ ਆ। ਗੱਡੀ ਅੱਗੇ ਰੋਕਣੀ ਆ ਪਹਿਲਾਂ ਆਪਾਂ, ਠੀਕ ਆ? ਆਪਾਂ ਜਾਣਾ ਉਧਰ ਨੂੰ ਸਿੱਧੇ ਹੀ ਆ। ਥੋੜੀ ਇੱਧਰ ਨੂੰ ਘੁਮਾਓ ਗੱਡੀ, ਕਲੱਚ ਦੱਬੋ ਫੁੱਲ, ਬ੍ਰੇਕ ਲਾਓ ਪਹਿਲਾਂ, ਸਟਾਪ। ਇੱਧਰੋਂ ਵੀ ਚੈੱਕ ਕਰਨਾ ਰੋਡ, ਉਧਰੋਂ ਵੀ ਚੈੱਕ ਕਰ ਲਿਓ ਤੇ ਸ਼ੀਸ਼ਾ ਵੀ ਦੇਖ ਲਿਓ, ਫਿਰ ਤੋਰਿਓ ਗੱਡੀ। ਇੱਕ ਮਿੰਟ ਰੁਕ ਜਾਓ, ਰੁਕ ਜਾਓ। ਹਾਫ ਕਲੱਚ ਤੇ ਗੱਡੀ ਲੈ ਕੇ ਜਾਣੀ ਆ, ਸਾਰਾ ਨਹੀਂ ਛੱਡਣਾ। ਚਲੋ ਥੋੜੀ ਤੋਰੋ ਗੱਡੀ ਹੁਣ, ਹਾਫ ਕਲੱਚ ਛੱਡੋ, ਬ੍ਰੇਕ ਛੱਡ ਕੇ ਹਾਫ ਕਲੱਚ ਛੱਡੋ, ਤੋਰੋ ਗੱਡੀ ਨੂੰ। ਚਲੋ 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 ਚਲੋ, ਸਾਈਕਲ ਦਾ ਵੀ ਖਿਆਲ ਰੱਖਣਾ ਆ। ਚਲੋ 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 ਚਲੋ, ਠੀਕ ਆ, ਤੋਰੋ ਗੱਡੀ। ਕਿਉਂਕਿ ਜਦੋਂ ਰੋਡ ਨੂੰ ਕ੍ਰਾਸ ਕਰਨਾ, ਪਹਿਲਾਂ ਚੰਗੀ ਤਰ੍ਹਾਂ ਦੇਖਣਾ ਕਲੀਅਰ ਹੈ ਰੋਡ, ਫੇਰ ਗੱਡੀ ਕ੍ਰਾਸ ਕਰਨੀ ਹੈ। ਚਲੋ ਸਪੀਡ ਦੱਬੋ ਹੁਣ। ਜਿੱਦਾਂ ਹੁਣ ਟੋਆ ਮੂਹਰੇ, ਇਹਨੂੰ ਗੱਭੇ ਥਾਣੀ ਕੱਢਦੇ, ਛੋਟਾ ਹੀ ਟੋਆ ਇੱਥੇ ਰੱਖ ਕੇ ਬਸ ਸੈਂਟਰ ਵਿੱਚੋਂ ਕੱਢਦੇ ਇਹਨੂੰ। ਚਲੋ ਬਾਕੀ ਮੂਹਰੇ ਵੀ ਟੋਆ ਆ, ਉੱਥੋਂ ਗੱਡੀ ਥੋੜੀ ਸਲੋ। ਚਲੋ ਨਿਕਲ ਜਾਣੀ ਗੱਡੀ ਗੱਭੇ ਥਾਣੀ। ਚਲੋ ਸਪੀਡ ਦੱਬੋ ਥੋੜੀ ਜਿਹੀ। ਨਾਲੇ ਆ ਮੋੜਾਂ ਦਾ ਧਿਆਨ ਰੱਖਣਾ, ਕੋਈ ਇੱਧਰੋਂ ਤਾਂ ਨਹੀਂ ਆਉਂਦਾ, ਆ ਵੀ ਦੇਖਣਾ ਇੱਧਰੋਂ। ਚਲੋ ਦੂਜਾ ਗੇਅਰ ਪਾਓ ਹੁਣ, ਫੇਰ ਆਪਣੀ ਸਪੀਡ ਬਹੁਤ ਜ਼ਿਆਦਾ ਆ। ਰੇਸ ਛੱਡੋ, ਕਲੱਚ ਦੱਬੋ, ਰੇਸ ਛੱਡ ਕੇ, ਹਾਂ ਦੂਜਾ ਗੇਅਰ, ਗੱਡੀ ਸਾਂਭੋ ਆਪਣੀ। ਚਲੋ ਜਦੋਂ ਗੱਡੀ ਇੱਧਰ ਉੱਧਰ ਮੂਵ ਕਰਨੀ ਆ, ਸ਼ੀਸ਼ੇ ਦੇਖੀ ਹੈ ਉਹ, ਕਿਉਂਕਿ ਜਿੱਦਾਂ ਕਿਸੇ ਨੂੰ ਓਵਰਟੇਕ ਕਰਨਾ ਆ ਜਾਂ ਗੱਡੀ ਮੂਵ ਕਰਨੀ ਆ, ਜੇ ਖਾਲੀ ਹੋਇਆ ਅੱਗੇ ਪਿੱਛੇ ਰੋਡ, ਫੇਰ ਗੱਡੀ ਮੂਵ ਕਰਨੀ ਆ, ਨਹੀਂ ਤਾਂ ਗੱਡੀ ਸਲੋ ਰੱਖਣੀ ਆ। ਹੌਰਨ। ਚਲੋ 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 ਚਲੋ। ਬਾਕੀ ਆ ਮੋੜਾਂ ਘੇੜਾਂ ਦਾ ਖਿਆਲ ਰੱਖਣਾ, ਜਿੱਦਾਂ ਗਲੀਆਂ ਆ ਤੇ ਇੱਧਰੋਂ ਆਉਂਦਾ ਆ, ਕਈ ਮੂਹਰੇ ਇੱਥੇ ਆ ਜਾਂਦੇ ਆ, ਫਿਰ ਗੱਡੀ ਨਹੀਂ ਤਾਂ ਉੱਥੇ ਵੀ ਆਪਾਂ ਨੂੰ ਬ੍ਰੇਕ ਲਾਉਣੀ ਪੈਣੀ, ਉੱਥੇ ਵੀ ਸਲੋ ਕਰਨੀ ਪੈਣੀ ਆ। ਬਾਕੀ ਦਿਮਾਗ ਜਿਹਾ ਪੜ੍ਹਨਾ ਪੈਣਾ ਅਗਲੇ ਦਾ, ਅਗਲਾ ਕਿੱਦਾਂ ਚੱਲਦਾ ਪਿਆ ਆ। ਅਗਲਾ ਜੇ ਨਹੀਂ ਰੁਕਦਾ ਆ, ਆਪਾਂ ਨੂੰ ਗੱਡੀ ਸਲੋ ਕਰਨੀ ਪੈਣੀ, ਉੱਥੇ ਰੋਕਣੀ ਪੈ ਸਕਦੀ ਆ ਹੌਰਨ। ਚਲੋ ਠੀਕ ਆ, ਅਗਲਾ ਨਹੀਂ, ਰਾਈਟ ਨਹੀਂ, ਲੈਫਟ। ਹੌਰਨ ਦੱਬੋ ਨਾਲੇ ਲੈਫਟ ਇੰਡੀਕੇਟਰ ਲਾਓ, ਕਲੱਚ ਹਾਫ ਜਿਹਾ ਦੱਬ ਲਿਓ, ਦੂਸਰੇ ਗੇਅਰ ਵਿੱਚ ਤਾਂ ਗੱਡੀ ਮੁੜ ਜਾਣੀ ਆ। ਸ਼ੀਸ਼ਾ ਦੇਖ ਲਓ ਲੈਫਟ, ਠੀਕ ਹੈ? ਇਧਰੋਂ ਖਾਲੀ ਆ ਹਨਾ? ਘੁਮਾਓ ਗੱਡੀ, ਚਲੋ ਟਾਇਰ ਸਿੱਧੇ, ਬਸ ਬਸ ਬਸ, ਠੀਕ ਹੈ ਜੀ। ਚਲੋ ਸਾਰਾ ਕਲੱਚ ਛੱਡੋ, ਹੁਣ ਸਪੀਡ ਦੱਬੋ, ਬਾਕੀ ਹੌਰਨ ਦੱਬ ਲਿਓ ਇੱਥੇ ਵੀ। ਜੇ ਗੱਡੀ ਜ਼ਿਆਦਾ ਸਲੋ ਹੋ ਜਾਂਦੀ ਹੈ ਨਾ, ਜੇ ਕੋਈ ਮੂਹਰੇ ਹੁੰਦਾ ਜਾਂ ਕੋਈ ਉੱਧਰੋਂ ਆਉਂਦਾ ਹੁੰਦਾ, ਗੱਡੀ ਸਲੋ ਹੋ ਜਾਂਦੀ, ਫੇਰ ਪਹਿਲਾ ਗੇਅਰ ਪਾਉਣਾ ਪੈਣਾ ਸੀਗਾ। ਹੁਣ ਤਾਂ ਚਲੋ ਆਪਾਂ ਦੂਸਰੇ ਗੇਅਰ ਵਿੱਚ ਗੱਡੀ ਟਰਨ ਕਰਤੀ ਆ। ਬਾਕੀ ਜਿਹੜਾ ਮੂਹਰੇ ਮੋੜ ਆਉਣਾ ਆ, ਉਹ ਹੈਗਾ ਥੋੜ੍ਹਾ ਜਿਹਾ ਡੇਂਜਰ ਜਿਹਾ, ਯਾਨੀ ਕਿ ਰੱਛ ਬਹੁਤ ਹੁੰਦਾ ਉੱਥੇ। ਉਹ ਤੁਸੀਂ ਕਿੰਨੇਵੇਂ ਗੇਅਰ ਵਿੱਚ ਕੱਟਣਾ? ਪਹਿਲੇ ਗੇਅਰ ਵਿੱਚ, ਹਾਂ ਪਹਿਲੇ 'ਚ ਕੱਟਿਓ, ਕਿਉਂਕਿ ਉੱਥੇ ਰੱਛ ਬਹੁਤ ਹੁੰਦਾ ਆ, ਨਾਲੇ ਮੋੜ ਵੀ ਡੇਂਜਰ ਜਿਹਾ ਆ, ਤੇ ਕੱਟਣਾ ਵੀ ਹਾਫ ਕਲੱਚ ਤੇ ਆ। ਹਾਫ ਕਲੱਚ ਤੇ ਗੱਡੀ ਥੋੜ੍ਹੀ ਸਲੋ ਰਹਿੰਦੀ ਹੁੰਦੀ ਆ। ਚਲੋ ਚਲੋ ਚਲੋ, ਓਵਰਟੇਕ ਕਰੋ। ਠੀਕ ਹੈ, ਸਹੀ ਹੈ, ਸਹੀ ਹੈ। ਹੁਣ ਗੱਡੀ ਇੱਥੋਂ ਆਪਣੀ ਸਲੋ ਕਰੋ ਪਹਿਲਾਂ ਤਾਂ, ਰੇਸ ਨਾ ਦੱਬਿਓ। ਹੁਣ ਇਹ ਮੋੜ ਕੱਟਣਾ ਤੁਸੀਂ ਪਹਿਲੇ ਗੇਅਰ ਵਿੱਚ, ਕੋਲ ਜਾ ਕੇ ਪਹਿਲਾ ਗੇਅਰ ਪਾਉਣਾ, ਲੈਫਟ ਇੰਡੀਕੇਟਰ ਲਾਓ, ਥੋੜ੍ਹੀ ਦੇਰ ਰੁਕੋ ਗੱਡੀ, ਕਲੱਚ ਫੁੱਲ ਦੱਬੋ, ਪਹਿਲਾ ਗੇਅਰ, ਗੱਡੀ ਗੱਡੀ ਆਪਣੀ ਫਾਸਟ ਹੈ, ਥੋੜ੍ਹੀ ਜਿਹੀ ਬ੍ਰੇਕ ਲਾਓ, ਥੋੜ੍ਹੀ ਜਿਹੀ ਬ੍ਰੇਕ, ਹਾਂ ਬ੍ਰੇਕ ਛੱਡ ਦਿਓ। ਉਧਰ ਚੈੱਕ ਕਰੋ ਰੋਡ ਖਾਲੀ ਆ, ਬ੍ਰੇਕ ਛੱਡ ਦਿਓ, ਠੀਕ ਹੈ। ਚਲੋ ਘੁਮਾਓ, ਸ਼ੀਸ਼ਾ ਦੇਖਿਆ ਲੈਫਟ, ਘੁਮਾ ਦੇ, ਘੁਮਾ ਦੇ ਜ਼ਿਆਦਾ, ਹਾਂ ਬਸ ਠੀਕ ਹੈ। ਟਾਇਰ ਸਿੱਧੇ ਕਰ ਦਿਓ ਛੇਤੀ ਬਸ, ਕਿਉਂਕਿ ਜੇ ਹੈ ਨਾ ਆਪਾਂ ਲੇਟ ਹੋ ਜਾਂਦੇ ਗੱਡੀ ਘੁਮਾਉਣ ਨੂੰ ਵੀ, ਗੱਡੀ ਰਾਈਟ ਸਾਈਡ ਤੇ ਚੱਲ ਜਾਣੀ ਹੈ। ਹੌਲੀ ਰੱਖਣੀ ਹੈ ਗੱਡੀ, ਇੱਥੇ ਰੱਖੋ, ਹਾਂ ਦੇ ਓਵਰਟੇਕ ਕਰੋ ਇਹਨੂੰ ਬਸ। ਜਦੋਂ ਗੱਡੀ ਆਪਾਂ ਘੁਮਾਉਣੀ ਆ, ਆਪਣੀ ਲੈਫਟ ਸਾਈਡ ਨਹੀਂ ਛੱਡ ਹੋਣੀ ਚਾਹੀਦੀ ਆ। ਬਾਕੀ ਇਹ ਤੋਂ ਹੌਲੀ ਹੌਲੀ ਲੈ ਕੇ ਜਾਓ, ਇੱਥੇ ਵੀ ਟ੍ਰੈਫਿਕ ਬਹੁਤ ਆ। ਹਾਂ ਰੇਸ ਛੱਡ ਦਿਓ ਹੌਲੀ, ਰਾਹ ਵੀ ਦੇਖਣਾ ਮੂਹਰੇ ਰੋਡਾਂ ਦੇ ਖਰਾਬ ਆ, ਕਿਉਂਕਿ ਜੇ ਆਪਾਂ ਤੇਜ਼ ਵੀ ਗੱਡੀ ਲੈ ਕੇ ਜਾਂਦੇ ਆ, ਭੰਨ ਤੋੜ ਹੋਣੀ ਗੱਡੀ ਦੀ। ਥੋੜ੍ਹੀ ਇੱਧਰ ਨੂੰ ਰੱਖੋ, ਫਾਸਲਾ ਰੱਖੋ ਇਹਨਾਂ ਤੋਂ, ਇੱਧਰ ਨੂੰ ਮਾੜੀ ਗੱਡੀ ਰਾਈਟ ਨੂੰ। ਹੌਰਨ ਹੌਰਨ ਤਾਂ ਤੁਹਾਨੂੰ ਬਹੁਤ ਮਾਰਨੇ ਪੈਣੇ ਆ ਟ੍ਰੈਫਿਕ ਵਿੱਚ, ਕਿਉਂਕਿ ਕਈ ਤਾਂ ਹੌਰਨ ਸੁਣ ਕੇ ਵੀ ਨਹੀਂ ਪਰੇ ਹੁੰਦੇ ਆ, ਵੀ ਤਾਂ ਗੱਡੀ ਤੁਹਾਨੂੰ ਆਪਣੀ ਸਲੋ ਕਰਨੀ ਪੈਣੀ ਆ। ਇੱਧਰ ਨੂੰ ਆ ਤੇ ਗੱਡੀ ਮੂਵ, ਨਾਲ ਹੀ ਮੂਵ ਆ, ਇੱਥੇ ਰੱਖੋ ਗੱਡੀ ਹੌਲੀ, ਪਰੇ ਨੂੰ ਆ ਦੇ ਪਰੇ, ਰੇਸ ਛੱਡ ਦੋ, ਰੇਸ ਛੱਡ ਦੋ, ਰੇਸ ਛੱਡ ਦੋ, ਹਾਂ ਬਸ ਠੀਕ ਹੈ। ਕਿਉਂਕਿ ਅੱਗੇ ਜਿਹੜੇ ਹੁਣ ਮੂਹਰੇ ਨਿਆਣੇ ਆਉਂਦੇ ਸੀਗੇ, ਨਹੀਂ ਰੁਕੇ ਤੇ ਆਪਾਂ ਰੇਸ ਛੱਡ ਦੇਣੀ ਆ, ਜੇ ਲੋੜ ਪਈ ਕਲੱਚ ਬ੍ਰੇਕ। ਚਲੋ ਸਪੀਡ ਤਾਂ ਬਹੁਤ ਤਾਂ ਖਾਲੀ ਹੈ, ਕਲੀਅਰ ਆ, ਚੱਲੀ ਚਲੋ।
ਹੌਲੀ ਹੌਲੀ ਆਂਦੇ ਸਾਰਿਆਂ ਨੇ ਇੱਦਾਂ ਮੂਹਰੇ ਆਈ ਜਾਣਾ ਆ, ਤੁਸੀਂ ਖਿਆਲ ਰੱਖਣਾ, ਐਕਟਿਵ ਰਹਿਣਾ ਵਾ ਬ੍ਰੇਕ ਲਈ। ਆ ਜਿੱਦਾਂ ਹੁਣ ਤੁਰਿਆ ਜਾਂਦਾ ਉਹਨੂੰ ਹੌਰਨ ਦੱਬੇ, ਪਰੇ ਹੋਇਆ ਨਹੀਂ ਹੋਇਆ। ਥੋੜੇ ਇੱਧਰ ਨੂੰ ਕਰ ਲਓ ਗੱਡੀ, ਲੈਫਟ ਸਾਈਡ ਤੇ ਮਾੜੀ ਕਰ ਲਓ। ਪਰ ਜਦੋਂ ਇੱਧਰ ਉੱਧਰ ਨੂੰ ਮੂਵ ਕਰਨੀ ਹੈ, ਜਿੱਦਾਂ ਮੈਂ ਕਹਿੰਦਾ ਲੈਫਟ ਨੂੰ ਕਰੋ, ਰਾਈਟ ਨੂੰ ਕਰੋ, ਓਵਰਟੇਕ ਕਰੋ, ਸ਼ੀਸ਼ਾ ਜ਼ਰੂਰ ਦੇਖੀ ਜਾਣਾ ਆਪ, ਆਪਣਾ ਮਾਈਂਡ ਲਾਉਣਾ ਤੁਸੀਂ। ਜੇ ਖਾਲੀ ਇਹਦਾ ਯਾਨੀ ਕਿ ਇੱਧਰ ਉੱਧਰ ਨੂੰ ਕਰਨੀ ਆ, slow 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 slow. ਪਹਿਲਾ ਗੇਅਰ ਆ ਆਪਣਾ ਇਹ। ਜੇ ਹੁਣ ਆਪਾਂ ਇੰਨੀ ਸਪੀਡ ਵਧਾਈ ਤਾਂ ਦੂਜਾ ਗੇਅਰ ਪਾਉਣਾ ਪੈਣਾ ਆਪਾਂ ਨੂੰ। ਪਹਿਲੇ ਗੇਅਰ ਵਿੱਚ ਇਹ ਨਹੀਂ ਹੈਗਾ ਕਿ ਆਪਾਂ ਸਪੀਡ ਬਹੁਤ ਜ਼ਿਆਦਾ ਕਰ ਦੇਣੀ ਹੈ। ਲੈਫਟ ਇੰਡੀਕੇਟਰ, ਸ਼ੀਸ਼ਾ ਦੇਖੋ, ਲੈਫਟ ਖਾਲੀ ਆ, ਉਹ ਥੱਲੇ ਓਵਰਟੇਕ ਕਰਨ ਲੱਗ ਪੈਂਦੇ ਕਈ ਮੋਟਰਸਾਈਕਲ ਵਾਲੇ। ਸਟੀਅਰਿੰਗ ਘੁਮਾਓ, ਠੀਕ ਹੈ, ਸਹੀ ਹੈ। ਟਾਇਰ ਸਿੱਧੇ ਕਰ ਦਿਓ, ਬਸ ਸਹੀ ਆ। ਚਲੋ ਹੌਲੀ ਹੌਲੀ ਚੱਲੀ ਚੱਲੋ।